1000 ਘੰਟੇ ਚੱਲਿਆ ਟਰੈਕਟਰ ਮਿੱਤਰੋ, 21 ਮਾਡਲ 963 ਇਹ। 350 ਘੰਟਾ ਚੱਲਿਆ ਤੇ ਲਫਾਫੇ ਜੇ ਗੱਲ ਕਰੀਏ ਸਿਕੰਦਰ, ਗੇਰਾਂ ਗੁਰਾਂ ਦੇ ਉੱਤੇ ਵੀ ਉਵੇਂ ਹੀ ਚੜ੍ਹੇ ਪਏ ਆ। 4x4 ਵੀ ਖੜਾ 54 5 ਤੇ ਮਿੱਤਰੋ, 2 ਵੀਲ ਵੀ ਖੜਾ। 24 ਮਾਡਲ ਆ, ਪਹਿਲੇ ਨਾਮ ਆ, ਟਾਇਰ ਨਾਲ ਦੇ। ਚੱਲਿਆ ਵੀ ਥੋੜਾ ਲੱਗਦਾ ਜਿਵੇਂ ਟਾਇਰ
ਇਹ ਚੱਲਿਆ 650 ਘੰਟਾ ਚੱਲਿਆ ਬਈ।
ਪਹਿਲੇ ਨਾਮ ਆ, ਪੰਜਾਬ ਦਾ ਨੰਬਰ ਆ ਤੇ 20 ਮਾਡਲ ਆ। ਚੱਲਿਆ ਕਿੰਨਾ ਜੀ ਇਹ?
ਇਹ ਚੱਲਿਆ ਹੋਊ 13 1400 ਘੰਟਾ ਜੀ।
13 ਤੋਂ 1400 ਘੰਟਾ ਟਰੈਕਟਰ ਚੱਲਿਆ।
ਪਹਿਲੇ ਨਾਂ ਹੈ, 1300 ਘੰਟਾ ਚੱਲਿਆ ਹੋਇਆ, ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ।
2021 ਮਾਡਲ ਹੈ ਜੀ ਇਹ।
ਤੇ ਇਹ ਟਰੈਕਟਰ ਚੱਲਿਆ ਸਿਰਫ ਤੇ ਸਿਰਫ 870 ਘੰਟੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਸ਼ਹਿਰ ਹੰਡਿਆਏ ਦੇ ਵਿੱਚ, ਜ਼ਿਲ੍ਹਾ ਲੱਗਦਾ ਮਿੱਤਰੋ ਬਰਨਾਲਾ। ਤੇ ਲਾਈਨ ਇਧਰਲੇ ਪਾਸੇ ਹੌਲੈਂਡਾਂ ਦੀ ਲੱਗੀ ਪਈ ਆ, ਜਿਵੇਂ ਕਹਿੰਦੇ ਸਿਰੇ ਵਾਲੇ ਬ੍ਰਾਂਡ ਤੋਂ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆ। ਮਿਲ ਤੁਹਾਨੂੰ ਸਾਰੇ ਜਾਣਗੇ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਖੜੇ ਕਿੱਥੇ ਆ? ਆਪਾਂ ਖੜੇ ਆ ਮਿੱਤਰੋ ਹੰਡਿਆਏ ਦੇ ਵਿੱਚ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਨਾਲ ਆਪਣੇ ਜੁੜਿਆ ਬਾਈ ਜੱਗੀ ਬਾਬਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਜੀ, ਵੀਡੀਓ ਦੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਵਾਗਤ ਹੈ ਜੀ ਪੇਜ ਤੇ। ਹਾਂਜੀ। ਹਾਂਜੀ।
ਆਪਣਾ ਪਿੰਡ ਪੈ ਜਾਂਦਾ ਜੀ ਹੰਡਿਆਇਆ।
ਹਾਂਜੀ।
ਬਰਨਾਲੇ ਦੇ ਬਿਲਕੁਲ ਨਾਲ ਆ ਗਿਆ ਜੀ, ਹਾਈਵੇ ਦੇ ਨਾਲ ਆ ਗਿਆ।
ਠੀਕ ਹੈ।
ਜਿਹੜਾ ਬਠਿੰਡੇ ਤੋਂ ਪਟਿਆਲਾ ਚੰਡੀਗੜ੍ਹ ਨੂੰ ਰੋਡ ਜਾਂਦਾ ਹੈ, ਉਹ ਆਪਣੇ ਹੰਡਿਆਏ ਦੇ ਵਿੱਚ ਦੀ ਲੰਘਦਾ।
ਠੀਕ ਹੈ।
ਉਹ ਰੋਡ ਤੋਂ ਸਿਰਫ 1 ਕਿਲੋਮੀਟਰ ਹੀ ਆਪਾਂ ਲਗਭਗ ਪਿੱਛੇ ਬੈਠੇ ਹਾਂ।
ਠੀਕ ਹੈ, ਜਿਵੇਂ
ਮਸ਼ਹੂਰ ਪਿੰਡ ਆ ਜੀ ਸਾਡਾ ਪੂਰਾ ਹੰਡਿਆਇਆ।
ਹਾਂਜੀ।
ਬਲਕਾਰ combine, standard tractor, standard combine ਬਿਲਕੁਲ ਆਪਣੇ ਨਾਲ ਹੀ ਬਣਦੀ।
ਠੀਕ ਹੈ।
ਇੱਥੋਂ 1.5 ਕਿਲੋਮੀਟਰ ਤੇ ਹੀ ਹੈ।
1.5 ਕਿਲੋਮੀਟਰ ਤੇ ਜਮਾਂ ਵੱਡੇ ਹਾਈਵੇ ਦੇ ਜਮਾਂ ਨਾਲ ਹੀ ਬੈਠੇ ਆ ਯਾਰ। ਹੁਣ ਤੁਸੀਂ ਲਾਹਾ ਲੈ ਲਿਓ ਟਰੈਕਟਰ। ਤੁਹਾਨੂੰ ਜੇ ਗੱਲ ਕਰੀਏ ਬਾਬਾ ਜੀ, ਆਪਾਂ ਉਹ ਦਿਖਾਵਾਂਗੇ ਜਿਹੜੇ ਏਜੰਸੀ ਵਾਲੀ ਕੰਡੀਸ਼ਨ ਵਾਲੇ ਆ।
2019 ਮਾਡਲ ਤੋਂ ਜਿਹੜਾ ਆਪਣੇ ਕੋਲ ਸਭ ਤੋਂ ਨੀਵੇਂ ਮਾਡਲ ਵਾਲਾ ਉਹ 2019 ਹੈ।
ਏਜੰਸੀ ਵਾਲੀ ਆ ਗਈ ਉਦੋਂ ਬਾਅਦ ਦੇ ਵਿੱਚ ਤਾਂ ਹਾਰ ਵਾਲੇ ਟਰੈਕਟਰ ਹੀ ਆ।
CRD ਸਿਰਫ ਆਪਣੇ ਕੋਲ ਇੱਕ ਟਰੈਕਟਰ ਹੈ ਜੀ।
ਠੀਕ ਹੈ।
ਔਰ ਮੇਰੀ ਬੇਨਤੀ ਇਹ ਹੈ ਵੀ ਵੀਰ ਸਾਰੀ ਵੀਡੀਓ ਦੇਖ ਲੈਣ।
ਦੇਖ ਲੈਣ।
ਔਰ ਦੂਜੀ ਬੇਨਤੀ ਇਹ ਹੈਗੀ ਵੀ ਜਿੰਨੇ ਵੀ ਆਪਣੇ ਕੋਲ ਟਰੈਕਟਰ ਨੇ, ਸਾਰਿਆਂ ਦੇ ਟਰੈਕਟਰਾਂ ਦੇ ਟਾਇਰ ਨਾਲ ਦੇ ਹੀ ਨੇ।
ਹਾਂਜੀ,
ਜਾਣੀ ਇਹ ਪੁੱਛਣ ਦੀ ਲੋੜ ਹੀ ਵੀ ਬਾਈ ਟਾਇਰ ਨਾਲ ਦੇ ਆ, ਸਾਰਿਆਂ ਦੇ ਟਾਇਰ ਨਾਲ ਦੇ।
ਮੈਂ ਕਹਿੰਦੀ ਇਹਨਾਂ ਦੀ ਗੱਲ ਇੱਕ ਦੀ ਨਿਬੇੜ ਦਿੰਦਾ ਵੀ ਹਾਰ ਵਾਲੇ ਟਰੈਕਟਰ ਹੀ ਆ ਸਾਰੇ। ਤੇ ਵੀਡੀਓ ਬਾਬਾ ਜੀ ਤੋਂ ਸਟਾਰਟ ਕਰਨ ਲੱਗੇ। 56 20 ਖੜਾ ਇੱਧਰਲੇ ਪਾਸੇ ਜਹਾਜ਼, ਇਹਦੇ ਬਾਰੇ ਦੱਸਿਓ ਕੀ ਗੱਲਬਾਤ ਆ ਟਰੈਕਟਰ
ਇਹ 2021 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਂ ਹੈ।
ਠੀਕ ਹੈ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਹਾਂਜੀ।
MRF company ਦੇ ਚਾਰੇ ਟਾਇਰ ਨਾਲ ਦੇ ਆ।
ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਆ,
85 ਪੈਸੇ ਟਾਇਰ ਨਾਲ ਦੇ ਆ ਚਾਰੇ, ਫਸਟ ਪਾਰਟੀ ਦੇ ਨਾਂ ਹੈ। ਰੇਟ ਇਹਦਾ ਆਪਾਂ ਮੌਕੇ ਤੇ ਕਰ ਦਿਆਂਗੇ।
ਰੇਟ ਮੌਕੇ ਤੇ ਹੋ ਜੂ। ਤੇ ਇਹ ਟਰੈਕਟਰ ਚੱਲਿਆ ਸਿਰਫ ਤੇ ਸਿਰਫ 870 ਘੰਟੇ।
ਹਾਂਜੀ ਹਾਂ।
870 ਘੰਟੇ ਚੱਲਿਆ ਟਰੈਕਟਰ ਮਿੱਤਰੋ, ਹਾਰ ਵਾਲੀ ਆ ਜਿਵੇਂ ਤੁਹਾਨੂੰ ਦੱਸਤਾ। ਤੇ ਇਹਦੇ ਬਾਰੇ ਦੱਸਿਓ ਜੀ।
ਇਹ ਆ ਗਿਆ ਜੀ 56 20 ਟੂ ਵੀਲ।
ਠੀਕ ਹੈ।
ਇਹ 2022 ਮਾਡਲ ਹੈ ਜੀ।
ਹਾਂਜੀ।
ਪਹਿਲੇ ਨਾਂ ਹੈਗਾ, ਚਾਰੇ ਟਾਇਰ ਨਾਲ ਦੇ ਆ, ਇਹ ਮੂਹਰਲੇ ਟਾਇਰ ਵੱਡਿਆਂ ਚ ਆ ਗਿਆ ਜੀ।
ਠੀਕ ਹੈ।
650 20 ਵਾਲਿਆਂ ਚ।
650 20 ਵਾਲੇ ਟਾਇਰਾਂ ਚ ਆ ਗਿਆ ਇਹ।
ਹਾਂਜੀ ਹਾਂ, ਇਹ ਜਾਣੀ ਇਹ ਮੰਨ ਕੇ ਚੱਲੋ 850 ਘੰਟਾ ਇਹ ਚੱਲੇ ਵੇ।
ਠੀਕ ਹੈ। ਇਹ ਤਾਂ ਜਿਵੇਂ ਕਰੀਏ ਦੋਨੇ ਚੁਆਇਸਾਂ ਨਿਬੇੜਨ ਵਾਲਾ ਕੰਮ ਹੀ ਕਰਤਾ, ਚਾਹੇ 56 20 4x4 ਲੈ ਜਾਓ, ਚਾਹੇ ਲੈ ਜਾਓ 2 ਵੀਲ ਡਰਾਈਵ, ਜਿਹੜਾ ਮਰਜ਼ੀ ਲੈ ਜਾਓ ਯਾਰ।
ਹਾਂ ਜੀ।
ਤੇ ਅੱਗੇ 37 30 ਆ ਗਿਆ, ਇਹਦੇ ਤਾਂ ਖੁੱਲੇ ਰੁਪਈਏ ਲੱਗੇ ਪਿਆ ਬਾਬਾ ਜੀ, ਗੱਲ ਕਰੀਏ ਹਨਾ।
ਬਾਈ ਜੀ, ਇਹ ਜ਼ਿਆਦੇ ਨਵਾਂ ਟਰੈਕਟਰ ਹੈਗਾ।
ਠੀਕ ਹੈ।
ਆਪਣੇ ਕੋਲ ਸਾਰੇ ਨਵੇਂ ਹੈ, ਪਰ ਇਹ ਬਿਲਕੁਲ ਹੀ ਨਵਾਂ ਟਰੈਕਟਰ ਹੈ ਜੀ। ਨਾਲ ਪਹਿਲੇ ਨਾਂ ਹੈ, 1300 ਘੰਟਾ ਚੱਲਿਆ ਹੋਇਆ, ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ।
2021 ਮਾਡਲ ਹੈ ਜੀ ਇਹ।
21 ਮਾਡਲ ਬੰਪਰ ਨਾਲ ਹੀ ਦੇਣਾ ਤੇ ਬੰਪਰ ਦੇ ਉੱਤੇ ਹੀ ਪੇਂਟ ਜਿਵੇਂ ਕਹੀਏ ਟੂਕੇ ਵਾਲਾ ਹੋਇਆ ਵਾ।
ਆ। ਦੇਵਾਂਗੇ ਜੀ।
ਕਿਸੇ ਵੀਰ ਦਾ ਪੂਰੇ ਸ਼ੌਂਕ ਨਾਲ ਕੰਮ ਕਰਾਇਆ ਵਾ ਟਰੈਕਟਰ ਦਾ।
ਸਾਂਭ ਕੇ ਰੱਖਿਆ ਹੋਇਆ ਜੀ, ਮੱਖੀ ਜਿੰਨਾ ਦਾਗ ਨਹੀਂ ਹੈਗਾ ਟਰੈਕਟਰ।
ਮੱਖੀ ਜਿੰਨਾ ਦਾਗ ਨਹੀਂ।
ਤਸੱਲੀ ਕਰਕੇ ਖਰੀਦਦਾਰ ਲਿਜਾ ਸਕਦਾ।
ਬਾਹ ਕੇ ਤਸੱਲੀ ਕਰ ਲਿਓ ਮਿੱਤਰੋ। ਟਰੈਕਟਰ ਤੇ ਰੰਗ ਪੇਂਟ ਦੇਖੋ, ਇਧਰਲੇ ਪਾਸੇ ਸੂਰਜ ਵੱਜ ਕੇ ਮੁੜਦਾ ਟਰੈਕਟਰ ਦੇ ਵਿੱਚ।
ਮਗਰਾੜ ਵੀ ਆਏ ਪਏ ਆ ਦੁੱਧ ਵਰਗੇ ਜੀ।
ਮਗਰਾੜ ਵੀ ਦੁੱਧ ਵਰਗੇ, ਇਹਨਾਂ ਤੋਂ ਤਾਂ ਹਜੇ ਤੱਕ ਲਫਾਫਾ ਜੀ ਨਹੀਂ ਲਿਆ।
ਆ ਗਿਆ ਜੀ ਮੂਹਰੇ 3630। ਹਾਂਜੀ। ਪਲੱਸ ਇਹਦੇ ਨਾਲ ਦੀ ਹੈ ਇਹ। ਹਾਂਜੀ। ਇਹ 21 ਮਾਡਲ ਹੈ, 2020 ਹੈ।
ਠੀਕ ਹੈ।
ਇਹ ਬਰਨਾਲਾ ਨੰਬਰ ਮਿਲੂਗਾ ਜੀ।
ਠੀਕ ਹੈ।
ਟਾਇਰ ਇਹਦੇ ਚਾਰੇ ਨਾਲ ਦੇ।
ਟਾਇਰ ਨਾਲ ਦੇ ਆ।
ਹਾਂ ਜੀ, ਹਾਂ। ਇਹਦਾ ਰੇਟ ਸਿਰਫ ਬਹੁਤ ਹੀ ਵਾਜਬ ਰੱਖਿਆ ਹੋਇਆ ਜੀ, ਇਹਦੇ ਚੋਂ ਥੋੜਾ ਬਹੁਤ ਹੀ ਮਾਨਤਾਨ ਹੋਊਗਾ।
ਹਾਂਜੀ। ਕਿੰਨਾ ਰੇਟ ਹੈ ਜੀ ਇਹਦਾ?
ਇਹਦਾ ਰੇਟ ਸਿਰਫ 7.25 ਲੱਖ ਰੁਪਏ।
7.25 ਲੱਖ ਰੁਪਿਆ ਰੇਟ ਆ, 20 ਮਾਡਲ ਆ, ਟਰੈਕਟਰ ਦੇ ਟਾਇਰ ਨਾਲ ਦੇ ਆ। ਇਹਦਾ ਜਿਵੇਂ ਇਹਨਾਂ ਨੇ ਸ਼ੁਰੂ ਤੇ ਬਾਬਾ ਜੀ ਨੇ ਗੱਲ ਦੱਸਤੀ ਸੀ, ਕਹਿੰਦਾ ਜਿੰਨੇ ਖੜੇ ਆ ਟਰੈਕਟਰਾਂ ਦੇ ਟਾਇਰ ਤਾਂ ਨਾਲ ਦੇ ਹੀ ਮਿਲਣਗੇ।
ਸਾਰਿਆਂ ਦੇ ਨਾਲ ਦੇ ਜੀ।
ਤੇ ਇਹਦੇ ਟਾਇਰ ਜਹਾਜ਼ੀ ਪਾਏ ਵੇ ਆ ਜੀ, ਹਨਾ?
ਇਹ ਟਰੈਕਟਰ ਤੁਸੀਂ ਚੈੱਕ ਕਰ ਲਓ ਜੀ, ਇਹ ਹੈਗਾ ਸੁਪਰ ਪਲੱਸ।
ਹਾਂਜੀ।
ਇਹਦੇ ਵਿੱਚ ਜੈਕ ਵਾਲੀ ਲਿਫਟ ਆ ਗਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, ABC gear 3 speed ਚ ਆ ਗਿਆ।
ਠੀਕ ਹੈ, ਜੂਜੀ ਗੇਅਰ ਦੇ ਵਿੱਚ ਆ ਗਿਆ।
ਫਸਟ ਪਾਰਟੀ ਦੇ ਨਾਂ ਹੈ।
ਹਾਂਜੀ।
ਮੂਹਰਲੇ ਟਾਇਰ ਵੈਸੇ ਹੀ ਬੰਦਿਆਂ ਨੇ ਵੱਡੇ ਪਾਏ ਹੋਏ ਆ, ਮਗਰਲੇ ਨਾਲ ਦੇ ਆ।
ਟਾਇਰ ਮਗਰਲੇ ਨਾਲ ਦੇ ਆ, ਜੂਜੀ ਗੇਅਰ ਦੇ ਵਿੱਚ ਆ, 3630 ਸੁਪਰ ਆ ਗਿਆ ਤੇ ਖੂਬੀਆਂ ਦੇ ਵਿੱਚ ਸਪੈਸ਼ਲ ਐਡੀਸ਼ਨ
ਇਹ ਮੈਕੋ ਪੰਪ ਚ ਆ ਗਿਆ ਜੀ, ਨਾਲੇ ਇਹ ਮੈਕੋ ਚ ਛੇਤੀ ਮਿਲਦਾ ਨਹੀਂ ਹੈਗਾ ਨਾ।
ਠੀਕ ਹੈ, ਮੈਕੋ ਪੰਪ ਦੇ ਵਿੱਚ ਆ ਗਿਆ।
ਹਾਂ ਜੀ ਹਾਂ, ਕਿਤੇ 10 ਨੰਬਰ ਦੇ ਨਟ ਨੂੰ ਚਾਬੀ ਨਹੀਂ ਲੱਗੀ, ਉਹ ਜ਼ਿੰਮੇਵਾਰੀ ਆ।
ਠੀਕ ਹੈ, ਨੰਬਰ ਬਰਨਾਲੇ ਦਾ ਹੀ ਆ ਗਿਆ।
ਨਹੀਂ, ਇਹ ਨੰਬਰ ਹਰਿਆਣੇ ਦਾ ਹੈਗਾ ਜੀ।
ਠੀਕ ਹੈ।
ਇਹਦੀ ਆਪਾਂ ਦੇ ਦਿਆਂਗੇ NOC, ਉੱਥੋਂ ਦੀ ਨੰਬਰ ਲੱਗ ਜੂਗਾ ਲੋਕਲ।
ਕਾਗਜ਼ ਪੱਤਰ ਦਾ ਯਾਰ ਤੁਹਾਨੂੰ ਓਕੇ ਮਿਲ ਹੀ ਜਾਣਗੇ। ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹ 7 ਲੱਖ ਤੇ 65,000 ਰੁਪਏ।
ਠੀਕ ਹੈ, 7 ਲੱਖ 6 ਲੱਖ 65,000 ਰੁਪਿਆ ਜੀ।
6 ਲੱਖ ਤੇ
ਰੇਟ ਮੌਕੇ ਤੇ ਹੋ ਜਾਊਗਾ।
ਹਾਂ ਜੀ।
ਅੱਗੇ ਜੀ।
ਇਹਦਾ ਇਹ ਆ ਗਿਆ ਜੀ 3630 ਐਡੀਸ਼ਨਲ।
ਹਾਂਜੀ।
2024 ਮਾਡਲ ਹੈ ਜੀ।
ਹਾਂਜੀ।
ਪਹਿਲੇ ਨਾਂ ਹੈ, ਚਾਰੇ ਟਾਇਰ ਨਾਲ ਦੇ।
24 ਮਾਡਲ ਆ, ਪਹਿਲੇ ਨਾਮ ਆ, ਟਾਇਰ ਨਾਲ ਦੇ। ਚੱਲਿਆ ਵੀ ਥੋੜਾ ਲੱਗਦਾ ਜੀ ਜਿਵੇਂ ਟਾਇਰ
ਇਹ ਚੱਲਿਆ 650 ਘੰਟਾ ਚੱਲਿਆ ਬਈ।
650 ਘੰਟਾ ਇਹ ਚੱਲਿਆ। ਜੇ ਆਪਾਂ ਗੱਲ ਕਰੀਏ 1500 ਘੰਟੇ ਤੋਂ ਥੱਲੇ ਥੱਲੇ ਵਾਲੇ ਆ ਗਏ ਜਿੰਨੇ ਟਰੈਕਟਰ ਦਿਖਾਏ ਆ।
ਹਾਂਜੀ ਹਾਂ।
ਠੀਕ ਹੈ, ਤੇ ਅੱਗੇ 56 ਵੀ ਆ ਗਿਆ ਜੀ, 4x4।
ਇਹ 56 20 22 ਆ ਗਿਆ ਜੀ।
ਠੀਕ ਹੈ।
2022 ਮਾਡਲ ਹੈ, 56 20 ਹੈ।
ਹਾਂਜੀ।
95 ਪੈਸੇ ਟਾਇਰ ਨਾਲ ਦੇ ਹੈ।
ਹਾਂਜੀ।
2022 ਦੇ ਵੀ ਇਹ ਲਾਸਟ ਵਾਲੀ ਹੈ, ਜਾਣੀ ਇਹ ਟਰੈਕਟਰ ਹੀ ਲਾਸਟ ਵਾਲਾ ਜੀ, ਉਦੋਂ ਬਾਅਦ ਤਾਂ CRD ਆਉਣ ਲੱਗ ਗਈ।
ਠੀਕ ਹੈ।
ਬੰਦ ਹੀ ਹੋ ਗਿਆ ਜੀ ਇਹ ਟਰੈਕਟਰ।
ਵੀ ਜਿਵੇਂ ਕਹਦੀਏ ਲਾਸਟ ਵਾਲਾ ਪੀਸ ਆ ਗਿਆ ਮਿੱਤਰੋ ਆਹ ਟਰੈਕਟਰ।
ਹਾਂਜੀ।
ਇਹ ਤੋਂ ਬਾਅਦ ਦੇ ਵਿੱਚ CRD ਆਉਣ ਲੱਗੇ ਸੀ। ਟਾਇਰ ਟਰੈਕਟਰ ਦੇ ਨਾਲ ਦੇ ਆ। ਘੰਟੇ ਕਿੰਨੇ ਚੱਲਿਆ ਜੀ ਇਹ?
ਇਹ 600 ਘੰਟਾ ਚੱਲਿਆ ਬਈ।
600 ਘੰਟਾ ਇਹ ਚੱਲਿਆ ਵਾ। ਤੇ ਆਹ 3730 ਦਾ ਰੇਟ ਰਹਿ ਗਿਆ ਸੱਚੀ।
ਇਹਦਾ 8 ਲੱਖ 40 ਹਜ਼ਾਰ।
8 ਲੱਖ 40 ਹਜ਼ਾਰ ਰੁਪਿਆ ਇਹਦਾ ਰੇਟ ਆ।
ਹਾਂ, ਇਹਦਾ ਰੇਟ ਆਪਾਂ ਮੌਕੇ ਤੇ ਦੱਸਾਂਗੇ।
ਇਹਦਾ ਮੌਕੇ ਤੇ ਆ। 600 ਘੰਟੇ ਚੱਲਿਆ ਵਾ ਟਰੈਕਟਰ। 56 20 ਵਾਲੇ ਤਾਂ ਜਿਵੇਂ ਕਰੀਏ ਸਾਰੀਆਂ ਚੁਆਇਸਾਂ ਹੈਗੀਆਂ ਜੀ, ਹਨਾ?
ਹਾਂਜੀ।
4x4 ਵੀ ਦੋ ਖੜੇ ਆ, ਜੇ ਟੂ ਵੀਲ ਲੈ ਕੇ ਜਾਣਾ ਉਹ ਵੀ ਖੜੇ ਆ, ਮੁੜਨ ਵਾਲਾ ਤਾਂ ਕੰਮ ਹੈ ਹੀ ਨਹੀਂ ਯਾਰ। 5405 ਜੀ ਜੌਂਡੀਅਰ, ਹੁਣ ਦੂਜੇ ਬ੍ਰਾਂਡ ਕੋਲ ਆ ਗਏ ਆਪਾਂ।
ਇਹ 5405 2020 ਮਾਡਲ ਹੈ ਜੀ, ਪਹਿਲੇ ਨਾਂ ਹੈ।
ਠੀਕ ਹੈ।
ਪੰਜਾਬ ਨੰਬਰ ਹੈ, ਫਸਟ ਪਾਰਟੀ ਦੇ ਨਾਂ ਹੈ ਜੀ ਇਹ।
ਪਹਿਲੇ ਨਾਮ ਆ, ਪੰਜਾਬ ਦਾ ਨੰਬਰ ਆ ਤੇ 20 ਮਾਡਲ ਆ। ਚੱਲਿਆ ਕਿੰਨਾ ਜੀ ਇਹ?
ਇਹ ਚੱਲਿਆ ਹੋਊ 13-1400 ਘੰਟਾ ਜੀ।
13 ਤੋਂ 1400 ਘੰਟਾ ਟਰੈਕਟਰ ਚੱਲਿਆ ਮਿੱਤਰੋ।
10 ਲੱਖ 40 ਹਜ਼ਾਰ ਡਿਮਾਂਡ ਹੈ ਜੀ।
10 ਲੱਖ ਤੇ 40 ਹਜ਼ਾਰ ਡਿਮਾਂਡ ਆ, ਰੇਟ ਮੌਕੇ ਤੇ ਹੋ ਜਾਊਗਾ।
ਆ ਗਿਆ ਜੀ 2020 ਮਾਡਲ।
ਇਹ ਵੀ ਫਿਰ ਗੱਲ ਉਹੀ ਆ ਗਈ ਬਾਬਾ ਜੀ, ਇਹ ਵੀ ਦੋ ਖੜੇ ਆ, 4x4 ਵੀ ਖੜਾ 54 5 ਤੇ ਮਿੱਤਰੋ, ਟੂ ਵੀਲ ਵੀ ਖੜਾ।
ਹਾਂ ਜੀ, ਇਹ ਆ ਗਿਆ ਐਡਜਸਟੇਬਲ ਹਿੱਸੇ ਚ ਆ ਗਿਆ ਜੀ।
ਠੀਕ ਹੈ, ਖੁੱਲਦਾ ਹਿੱਸਾ।
ਹਾਂ ਜੀ, ਡਬਲ PTO, music system ਨਾਲ ਮਿਲੂਗਾ।
ਠੀਕ ਹੈ।
ਕਨੋਪੀ ਨਾਲ ਮਿਲੂ, ਬਠਿੰਡਾ ਨੰਬਰ ਹੈ, ਪਹਿਲੇ ਨਾਂ ਹੈ।
ਪਹਿਲੇ ਨਾਮ ਆ, ਬੰਪਰ ਲੱਗਿਆ ਟਰੈਕਟਰ ਦੇ, ਘੋੜਾ ਖੁੱਲਦਾ ਹਿੱਸਾ ਆ ਗਿਆ, ਸਿਸਟਮ ਵਗੈਰਾ ਸਾਰਾ ਨਾਲ ਮਿਲ ਜੂ। ਗੇਅਰ ਪ੍ਰੋ ਆ ਗਿਆ 5405 ਮਿੱਤਰੋ।
2020 ਮਾਡਲ, 7 ਲੱਖ ਤੇ 80,000 ਰੁਪਿਆ ਡਿਮਾਂਡ ਹੈ।
20 ਮਾਡਲ ਆ, ਹਾਂਜੀ।
780 ਡਿਮਾਂਡ ਹੈ, ਬਾਕੀ ਮੌਕੇ ਤੇ ਕਰ ਦਿਆਂਗੇ ਮਾਨ।
ਮੌਕੇ ਤੇ ਮਾਣ ਤਾਨ ਹੋ ਜਾਊਗਾ। 5310 ਜੀ।
2022 ਮਾਡਲ ਹੈ ਜੀ, ਲਾਸਟ ਵਾਲਾ ਟਰੈਕਟਰ, ਉਸ ਤੋਂ ਬਾਅਦ CRD ਆ ਗਏ।
ਠੀਕ ਹੈ, ਇਹ ਵੀ ਲਾਸਟ ਵਾਲਾ ਪੀਸ ਹੀ ਆ।
ਹਾਂ ਜੀ, ਇਹ ਗੇਅਰ ਪ੍ਰੋ ਚ ਆ ਗਿਆ ਜੀ, ਚਾਰ ਸਪੀਡਾਂ 'ਚ।
ਚਾਰ ਸਪੀਡਾਂ ਦੇ ਵਿੱਚ ਆ ਗਿਆ ਮਿੱਤਰੋ 5310।
ਚਾਰੇ ਟਾਇਰ ਨਾਲ ਦੇ ਆ, ਕਨੋਪੀ ਨਾਲ ਹੈਗੀ।
ਠੀਕ ਹੈ।
ਰਿਵਰਸ PTO ਆ ਜੀ।
ਰਿਵਰਸ PTO ਆ, ਕਨੋਪੀ ਵਗੈਰਾ ਨਾਲ ਆ ਟਰੈਕਟਰ ਦੀ।
ਰੇਟ ਇਹਦਾ ਬਹੁਤ ਜਾਇਜ਼ ਕਰਿਆ ਜੀ ਆਪਾਂ।
ਹਾਂਜੀ।
7 ਲੱਖ ਤੇ 80,000 ਰੁਪਿਆ।
7 ਲੱਖ ਤੇ 80,000 ਰੁਪਿਆ ਡਿਮਾਂਡ ਆ, ਰੇਟ ਮੌਕੇ ਤੇ ਬਾਕੀ ਹੋ ਜਾਊਗਾ ਯਾਰ। ਪੁਰਾਣਾ ਵਿੱਚ ਕੱਟਿਆ ਜਾਊ ਜੀ?
ਪੁਰਾਣਾ ਵੀ ਕੱਟ ਲਾਂਗੇ ਜੀ।
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਵਗੈਰਾ ਦੀ ਸੁਵਿਧਾ?
ਲੋਨ ਆਪਣੇ ਟਰੈਕਟਰਾਂ ਦੇ ਵੀਰੇ ਕਾਗਜ਼ ਸਾਰੇ ਓਕੇ ਨੇ, ਆਪਣੇ ਟਰੈਕਟਰਾਂ ਤੇ ਤਾਂ ਲੋਨ ਸਾਰਿਆਂ ਤੇ ਹੁੰਦਾ ਹੈ।
ਠੀਕ ਹੈ।
ਅਗਲੇ ਦਾ ਸਿਬਲ ਸਹੀ ਹੋਣਾ ਚਾਹੀਦਾ।
ਅਗਲੇ ਦਾ ਸਿਬਲ ਸਹੀ ਹੋਣਾ ਚਾਹੀਦਾ, ਸੁਵਿਧਾ
ਆ ਗਿਆ ਜੀ 2019 ਮਾਡਲ।
ਹਾਂਜੀ, 5310।
5310 ਆ ਗਿਆ ਜੀ।
ਹਾਂਜੀ।
ਰਿਵਰਸ PTO ਚ ਆ ਗਿਆ ਜੀ, ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਨਵੇਂ ਪਏ ਹੋਏ ਆ।
ਮਗਰਲੇ ਨਾਲ ਦੇ ਆ, ਅਗਲੇ ਟਾਇਰ ਨਵੇਂ ਪਏ ਆ, ਸੀਏਟ ਕੰਪਨੀ ਦੇ ਟਰੈਕਟਰ ਪਿਆ ਪੂਰਾ ਚੰਗਾ। ਤੇ ਮਾਡਲ ਕਿੰਨਾ ਜੀ? 19?
2019 ਮਾਡਲ ਹੈ ਜੀ।
19 ਮਾਡਲ ਆ।
6.5 ਲੱਖ ਰੁਪਈਆ ਰੇਟ ਹੈ ਜੀ।
6.5 ਲੱਖ ਰੁਪਈਆ ਰੇਟ ਆ ਯਾਰ, ਆਹ ਤਾਂ ਮੌਕਾ ਸਾਂਭਣ ਵਾਲਾ ਕੰਮ ਹੀ ਆ। ਤੇ ਕਹਿੰਦੇ ਹੋਗੇ ਦੋ ਬ੍ਰਾਂਡ ਦਿਖਾਤੇ, ਹਜੇ ਤਾਂ ਬ੍ਰਾਂਡ ਬਾਹਲੇ ਖੜੇ ਆ ਇਹਨਾਂ ਕੋਲ। ਅਗਲੇ ਬ੍ਰਾਂਡਾਂ ਕੋਲ ਹੁਣ ਚੱਲਦੇ ਆ। ਕੁਛ ਕੁ ਟਰੈਕਟਰ ਤਾਂ ਬਾਬਾ ਜੀ ਵਰਗਿਆਂ ਕੋਲ ਉਹ ਖੜੇ ਆ ਜਿਹੜੇ ਕਿਸੇ ਕੋਲ ਟਾਵੇਂ ਟੱਲੇ ਜੀ ਮਿਲਦੇ ਆ। ਹੁਣ ਕਹਿੰਦੇ ਉਹ ਕਿਹੜਾ ਖੜਾ ਟਰੈਕਟਰ, ਕੁਬੋਤਾ ਖੜਾ ਇੱਧਰ, ਜਾਪਾਨ ਵਾਲਾ ਬਣਿਆ ਵਾ ਮਿੱਤਰੋ। ਉਹਦੇ ਬਾਰੇ ਵੀ ਤੁਹਾਨੂੰ ਦਿੰਨੇ ਆ ਜਾਣਕਾਰੀ ਪੂਰੀ। ਤੇ ਟਰੈਕਟਰ ਤਾਂ ਲਗਭਗ ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਹੁੰਦੇ ਆ ਜੀ, ਹਨਾ?
ਹਾਂ, ਬਸ ਹੁਣ ਸੋਨਾਲੀਕਾ ਲਿਆਉਣ ਵਾਲੇ ਆ ਉਹ ਜੇ।
ਠੀਕ ਹੈ, ਬਾਕੀ ਸਾਰੇ ਹੈਗੇ ਆ। ਬਾਕੀ ਸਾਰੇ ਹੈਗੇ ਆ।
ਵਿਕਣ ਵਾਲੀ ਚੀਜ਼ ਹੁੰਦੀ ਕੋਈ ਹੈ ਜੀ।
ਹਾਂਜੀ।
ਇਹ ਆ ਗਿਆ ਜੀ ਕੁਬੋਟਾ।
ਕੁਬੋਟਾ ਆ ਗਿਆ MU 5502, 4 wheel drive ਦੇ ਵਿੱਚ ਆ ਗਿਆ।
3 ਸਪੀਡ ਆ ਗਿਆ ਜੀ ਇਹ।
3 ਸਪੀਡ ਆ ਤੇ ਖੂਬੀਆਂ ਬਹੁਤ ਆ ਟਰੈਕਟਰ ਦੇ ਵਿੱਚ ਮਿੱਤਰੋ, ਜਾਪਾਨ ਵਾਲੀ ਤਕਨੀਕ ਦੇ ਨਾਲ ਬਣਿਆ ਹੋਇਆ ਤੇ ਕਟਾਈ ਟਰੈਕਟਰ ਦੀ ਬਾਕੀ ਟਰੈਕਟਰਾਂ ਨਾਲੋਂ ਵੱਧ ਹੁੰਦੀ ਹੈ ਇਹਦੀ।
ਨਵਾਂ ਟਰੈਕਟਰ ਹੈ ਜੀ ਇਹ।
ਜਮਾ ਨਵਾਂ ਟਰੈਕਟਰ ਆ।
ਪਹਿਲੇ ਨਾਂ ਹੈ, ਪੰਜਾਬ ਨੰਬਰ ਹੈ, 21/23, 1100 ਘੰਟਾ ਓਰੀਜਨਲ ਚੱਲਿਆ ਹੋਇਆ ਜੀ, ਚਾਰੇ ਟਾਇਰ ਨਾਲ ਦੇ ਆ, ਕਨੋਪੀ ਕੰਪਨੀ ਦੀ ਨਾਲ ਹੈ।
ਕਨੋਪੀ ਕੰਪਨੀ ਦੀ ਨਾਲ ਆ ਟਰੈਕਟਰ ਦੀ ਤੇ ਟਰੈਕਟਰ ਪਿਆ ਪੂਰਾ ਚੰਗਾ।
ਰੇਟ ਵੀ ਸਿਰਫ 840 ਹੀ ਹੈ ਜੀ ਇਹਦਾ।
8,40,000 ਦਾ ਮਿੱਤਰੋ ਲੈ ਜਾਓ, 21/23 ਮਾਡਲ ਕੁਬੋਟਾ। ਇਹਦਾ ਲਾਹਾ ਲੈਣ ਵਾਲਾ ਕੰਮ ਹੀ ਹੋ ਗਿਆ, ਜਮਾ ਹੀ ਨਵਾਂ ਜੀ ਟਰੈਕਟਰ।
ਜਮਾ ਜੀ, ਹਾਂ, ਟਰੈਕਟਰ।
1100 ਘੰਟੇ ਚੱਲਿਆ ਵਾ ਟਰੈਕਟਰ ਮਿੱਤਰੋ।
ਇਹ ਤਾਂ ਆਪਾਂ ਵਾਹਿਆ ਆਪ ਵੀ।
ਠੀਕ ਹੈ।
ਤੇਲ ਦਾ ਖਰਚਾ ਘੱਟ ਹੈ ਜੀ।
ਤੇਲ ਦਾ ਖਰਚਾ ਟਰੈਕਟਰ ਦਾ ਪੂਰਾ ਘੱਟ ਆ। ਤੇ ਹੁਣ ਉਸ ਤੋਂ ਬਾਅਦ ਅਗਲੇ ਬ੍ਰਾਂਡਾਂ ਕੋਲ ਆ ਗਏ ਮਿੱਤਰੋ। ਇਧਰਲੇ ਪਾਸੇ ਸਵਰਾਜ ਖੜਾ, ਤਰਨ ਤਾਰਨ ਦਾ ਨੰਬਰ ਆ ਟਰੈਕਟਰ ਦਾ, 963 ਆ ਗਿਆ। ਇਹਦੇ ਬਾਰੇ ਦਿਓ ਬਾਬਾ ਜੀ ਜਾਣਕਾਰੀ।
963 ਟਰੈਕਟਰ ਹੈ ਜੀ ਇਹ।
ਹਾਂਜੀ।
2021 ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੇ ਨਾਂ ਹੈ, ਚਾਰੇ ਟਾਇਰ ਨਾਲ ਦੇ ਹੈ।
ਠੀਕ ਹੈ।
ਜਿੰਨਾ ਚੱਲਿਆ ਓਰੀਜਨਲ ਚੱਲਿਆ ਹੋਇਆ ਉਹ, 1000 ਘੰਟਾ ਚੱਲਿਆ ਹੋਇਆ ਜੀ।
1000 ਘੰਟੇ ਚੱਲਿਆ ਟਰੈਕਟਰ ਮਿੱਤਰੋ, 21 ਮਾਡਲ 963 ਇਹ।
6,85,000 ਮੁੱਲ ਹੈ ਜੀ ਇਹਦਾ।
6,85,000 ਰੁਪਿਆ ਡਿਮਾਂਡ ਆ, ਟਾਇਰ ਨਾਲ ਦੇ ਆ ਟਰੈਕਟਰ ਦੇ। ਬਾਕੀ ਯਾਰ ਪਿਆ ਵੀ ਨਵੀਂ ਆ, ਇਹ ਤਾਂ ਏਜੰਸੀ ਨੂੰ ਜਾਂਦਾ ਭੱਜਿਆ ਲੈ ਜੇ, 3 ਸਪੀਡ ਦੇ ਵਿੱਚ ਆ ਗਿਆ ਤੇ ਕੰਮ ਲੈ ਲਓ ਜਿਹੜਾ ਮਰਜ਼ੀ। 6,85,000 ਇਹਦੀ ਡਿਮਾਂਡ ਆ ਟਰੈਕਟਰ ਦੀ। ਤੇ ਨਾਲ ਇੱਕ 969 ਆ ਗਿਆ, ਇਦੂੰ ਵੱਡਾ ਆ ਗਿਆ ਥੋੜਾ ਜਿਹਾ ਇਹ।
ਇਹ ਆ ਗਿਆ ਜੀ 69 HP ਚ।
ਹਾਂਜੀ।
ਪੰਜਾਬ ਨੰਬਰ ਹੈ, ਪਹਿਲੇ ਨਾਂ ਹੈ, 2023 ਮਾਡਲ ਹੈ, 350 ਘੰਟੇ ਚੱਲਿਆ ਹੋਇਆ ਓਰੀਜਨਲ।
ਲੈ ਵੀ ਮਿੱਤਰੋ, 350 ਘੰਟਾ ਚੱਲਿਆ ਆ 969 ਟਰੈਕਟਰ ਮਿੱਤਰੋ।
ਮੁੱਲ ਸਿਰਫ 7 ਲੱਖ ਤੇ 60,000 ਹੈ ਜੀ ਇਹਦਾ।
350 ਘੰਟਾ ਚੱਲਿਆ ਤੇ ਲਿਫਾਫੇ ਜੇ ਗੱਲ ਕਰੀਏ ਸਿਕੰਦਰ, ਗੇਰਾਂ ਗੁਰਾਂ ਦੇ ਉੱਤੇ ਵੀ ਉਵੇਂ ਹੀ ਚੜ੍ਹੇ ਪਏ ਆ। ਟਰੈਕਟਰ ਪਿਆ ਪੂਰਾ ਚੰਗਾ। ਇਹਦੀ ਡਿਮਾਂਡ ਕਿੰਨੀ ਹੈ ਜੀ?
760 ਜੀ।
7 ਲੱਖ ਤੇ 60,000 ਰੁਪਿਆ ਡਿਮਾਂਡ ਆ, ਰੇਟ ਬਾਕੀ ਮੌਕੇ ਤੇ ਹੋ ਜਾਊਗਾ।
ਆ ਗਿਆ ਜੀ 963।
ਹਾਂਜੀ।
ਇਹ ਹਰਿਆਣਾ ਨੰਬਰ ਹੈ ਜੀ।
ਹਾਂਜੀ।
ਪਹਿਲੇ ਨਾਂ ਹੈ।
ਹਾਂਜੀ, ਹਰਿਆਣੇ ਦਾ ਨੰਬਰ।
ਇਹਦੇ 17 ਵਾਲੇ ਟਾਇਰ ਨਾਲ ਦੇ ਹੀ ਨੇਗੇ।
ਠੀਕ ਹੈ।
ਸ਼ੌਂਕ ਨੂੰ ਪਾਏ ਵੇ ਆ ਬੰਦਿਆਂ ਦੇ। ਠੀਕ ਹੈ। ਮੂਹਰਲੇ ਟਾਇਰ ਵੀ ਵੱਡੇ ਪਾਏ ਵੇ ਆ, ਮਗਰਲੇ ਵੀ ਨਾਲ ਦੇ।
17 ਦੇ ਟਾਇਰ ਲੱਗਿਆ, ਟਾਇਰ ਨਾਲ ਦੇ ਨੇ।
ਇਹ ਵੀ 2021 ਮਾਡਲ ਹੈ ਜੀ।
ਇਹ ਵੀ 21 ਮਾਡਲ ਆ। ਇਹ ਕਿੰਨੇ ਘੰਟੇ ਚੱਲਿਆ ਜੀ?
ਇਹ ਚੱਲਿਆ ਹੋਇਆ ਹੈਗਾ ਜੀ, ਇਹ ਚੱਲਿਆ ਹੋਇਆ ਹੈਗਾ 1350 ਘੰਟਾ ਚੱਲਿਆ ਹੋਇਆ ਜੀ।
1350 ਘੰਟਾ। 1350 ਘੰਟਾ ਟਰੈਕਟਰ ਚੱਲਿਆ, 21 ਮਾਡਲ ਆ ਟਰੈਕਟਰ, ਟਰੈਕਟਰ ਪਿਆ ਪੂਰਾ ਹੀ ਚੰਗਾ। ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਹੈਗੀ 6 ਲੱਖ ਤੇ 60,000 ਰੁਪਈਆ।
6 ਲੱਖ ਤੇ 60,000 ਰੁਪਈਆ। ਤੇ ਇਹਦੇ ਬਾਰੇ ਦੱਸਿਓ ਹੁਣ ਮਾੜਾ ਜਿਹਾ ਪ੍ਰੀਤ
ਇਹ 2021 ਮਾਡਲ ਨੇ ਜੀ ਦੋਨੇ ਹੀ।
ਠੀਕ ਹੈ।
ਦੋਨੇ ਟਰੈਕਟਰ ਹੀ 2021 ਮਾਡਲ ਨੇ ਇਹ।
ਦੋਨੇ 21 ਮਾਡਲ ਨੇ।
ਬਸ ਇਹ ਸਾਈਡ ਗੇਅਰ ਆ, ਉਹ ਸੈਂਟਰ ਹੈ।
ਇਹ ਸਾਈਡ ਗੇਅਰ ਆ, ਉਹ ਸੈਂਟਰ ਗੇਅਰ ਆ।
ਹਾਂ ਜੀ।
ਤੇ ਇਹਨਾਂ ਦਾ ਤਾਂ ਫਿਰ ਜਿਵੇਂ ਕਹਦੀ ਜਿਹੜਾ ਮਰਜ਼ੀ ਲੈ ਜੇ ਬੰਦਾ, ਦੋਨੇ ਚੋਇਸਾਂ ਹੈਗੀਆਂ। 6049 ਆ ਗਏ ਪ੍ਰੀਤ, ਨੰਬਰ ਪੰਜਾਬ ਹੀ ਆ ਜੀ ਦੋਨੇ?
ਇਹ ਹਰਿਆਣਾ ਨੰਬਰ ਹੈ ਜੀ, ਇਹ ਪੰਜਾਬ ਨੰਬਰ।
ਇਹ ਪੰਜਾਬ ਆ, PB 08 Jalandhar ਦਾ ਨੰਬਰ ਆ ਗਿਆ। ਤੇ ਟਰੈਕਟਰ ਮਿੱਤਰੋ ਦੋਨੇ ਆ ਗਏ ਪ੍ਰੀਤ 6049, ਤੇ ਦੋਨਾਂ ਦਾ ਦੱਸੋ ਜੀ ਰੇਟ ਕੀ ਆ ਹੁਣ?
ਦੋਨਾਂ ਦਾ ਇੱਕੋ ਹੀ ਰੇਟ ਹੈ ਜੀ, 4 ਲੱਖ ਤੇ 35,000 ਰੁਪਈਆ। ਬਸ ਖਿੱਚਵਾਂ ਰੇਟ ਹੀ ਆ, ਬਾਕੀ ਜਦੋਂ ਬੰਦਾ ਆਊ ਮੌਕੇ ਤੇ ਮਾਣ ਤਾਣ ਉਹਦਾ ਕਰ ਦਿਆਂਗੇ।
435 ਦਾ ਆ ਲੈ ਜਾਓ, ਚਾਹੇ 435 ਦਾ ਆ ਲੈ ਜਾਓ।
ਆ ਗਿਆ ਜੀ।
ਇਹਦੇ ਬਾਰੇ ਦੱਸੋ ਜੀ, ਮਹਿੰਦਰਾ ਅਰਜਨ 605 DI।
ਇਹ ਆ ਗਿਆ ਜੀ 57 HP ਵਾਲਾ, ਇੱਕ 50 ਵਾਲੇ ਹੁੰਦੇ ਆ, ਉਹ ਨਹੀਂ ਹੈਗਾ ਇਹ।
ਠੀਕ ਹੈ।
ਇਹ ਪਹਿਲੇ ਨਾਂ ਹੈ ਜੀ, ਸੈਟਲ ਗੇਅਰ ਚ ਆ ਗਿਆ ਜੀ ਇਹ।
ਠੀਕ ਹੈ, ਪਹਿਲੇ ਨਾਮ ਆ, ਸੈਟਲ ਗੇਅਰ ਆ, 3 ਸਪੀਡ ਆ, ਖੁੱਲਦਾ ਹਿੱਸਾ, 1390 ਘੰਟੇ ਟਰੈਕਟਰ ਚੱਲਿਆ, 20 ਮਾਡਲ ਆ।
ਰੇਟ ਸਿਰਫ 6 ਲੱਖ ਤੇ 10,000 ਹੈ।
6 ਲੱਖ ਤੇ 10,000 ਰੁਪਿਆ ਰੇਟ ਆ। ਤੇ ਟਾਇਰ ਟੂਰ ਦੇਖੋ ਮਿੱਤਰੋ ਇਧਰਲੇ ਟਰੈਕਟਰ ਦੇ, ਨਾਲ ਦੇ ਟਾਇਰ ਨੇ, ਕੰਡੀਸ਼ਨ ਦਾ ਪਿਆ ਪੂਰਾ ਚੰਗਾ ਟਰੈਕਟਰ। ਤੇ ਆਪਣਾ ਇੱਕ ਐਡਰੈਸ ਦੱਸੋ ਜੀ ਬਾਬਾ ਜੀ, ਆਪਾਂ ਖੜੇ ਕਿੱਥੇ ਜੇ ਇੱਕ ਵਾਰ?
ਆਪਣਾ ਪਿੰਡ ਹੰਡਿਆਇਆ ਆ ਗਿਆ ਜੀ।
ਹਾਂਜੀ।
ਬਰਨਾਲੇ ਦੇ ਬਿਲਕੁਲ ਨਾਲ ਹੈ।
ਹਾਂਜੀ।
ਨੇੜੇ ਆਪਣੇ ਰੇਲਵੇ ਸਟੇਸ਼ਨ ਆ ਜਾਂਦਾ, ਇੱਥੇ ਹੀ ਸਟੈਂਡਰਡ ਟਰੈਕਟਰ, ਬਲਕਾਰ ਕੰਬਾਈਨ ਆਪਣੇ ਘਰਾਂ ਦੇ ਕੋਲ ਹੀ ਬਣਦੀ।
ਕੋਲ ਹੀ ਬਣਦੀ ਆ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
9658000911।
ਠੀਕ ਹੈ, 9658000911।
ਦੂਜਾ ਹੈਗਾ 90302।
ਹਾਂਜੀ।
27000।
27000। ਤੇ ਦੋ ਨੰਬਰ ਆਪਾਂ ਦੋਨੇ ਸਕਰੀਨ ਦੇ ਉੱਤੇ ਲਾਤੇ, ਚੱਕ ਕੇ ਲਾ ਲਿਓ। ਪਹਿਲਾਂ ਵੀਡੀਓ ਪੂਰੀ ਦੇਖ ਲਿਓ, ਜਾਣਕਾਰੀ ਲਗਭਗ ਤੁਹਾਡੇ ਵਾਲਾ ਕੰਮ ਅਸੀਂ ਕਰਤਾ, ਸਾਰੀ ਜਾਣਕਾਰੀ ਦੇਤੀ, ਟਰੈਕਟਰ ਕਿਵੇਂ ਆ, ਕਿਵੇਂ ਦਾ, ਕਿਵੇਂ ਕੰਡੀਸ਼ਨ ਆ, ਕਿੰਨਾ ਮਾਡਲ ਆ ਕਿ ਨਹੀਂ ਜੀ, ਕਿੰਨਾ ਚੱਲਿਆ। ਉਦੋਂ ਬਾਅਦ ਚ ਹੁਣ ਤੁਸੀਂ ਮਨ ਚਾ ਬਣਾ ਕੇ ਫੋਨ ਲਾਉਣਾ, ਪੁਰਾਣਾ ਤੁਹਾਡਾ ਕੱਟਿਆ ਜਾਊ ਜੇ ਤੁਹਾਡੇ ਸਿਬਲ ਸਹੀ ਆ, ਲੋਨ ਦੀ ਸੁਵਿਧਾ ਹੈਗੀ ਆ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।